ਮਿਰਜ਼ਾ ਸੁਣਨਾ ਕਿੱਥੇ ਗਿਆ ਸਾਹਿਬਾਂ ਵਾਲਾ? ਸਾਹਿਬਾਂ ਹੈਗੀ ਆ? ਸਾਹਿਬਾਂ ਹੈ ਨਹੀਂ ਮਿਰਜ਼ਾ ਸੁਣਨਾ। ਕੱਲ ਜਿਹੜਾ ਆਉਣਾ ਉਹ ਸੁਣਾ ਦੇਣਾ ਫਿਰ। ਸਾਰੇ ਲਾ ਕੇ ਜਾਣਾ, ਮੈਨੂੰ ਉੱਠ ਲੈਣ ਦੋ ਹੁਣ। ਕੱਲ ਜਿਹੜਾ ਆਉਣ ਵਾਲਾ ਗਾਣਾ ਅਰਬਨ ਮਿਰਜ਼ਾ ਉਹ ਸੁਣਾਉਣਾ। ਕਹਿੰਦਾ, ਹਾਏ ਵਾਅਦੇ ਉਹ ਕਰੀ ਜਿਹੜੇ ਸਕਦੀ ਪੁਗਾ ਨੀ, ਕਿ ਵੇਖੀ ਕਿਤੇ ਪਿੱਠ ਮੇਰੀ ਦਮੀ ਨਾ ਲਵਾਨੀ, ਫੇਰੇ ਆਉਣਾ ਨੀ ਤਰਸ ਭਾਵੇਂ ਹੱਥ ਰਵੀਂ ਜੋੜਦੀ ਨੀ, ਮੈਂ ਜਿੰਨਾ ਚਿਰ ਜਿਉਂਦਾ ਹੋਣ ਨੀ ਉਹ ਦਿੰਦਾ ਹੋਰ ਦੀ। ਹਾਏ ਹੋਰ ਹੁਣੇ ਜਿਹੜੇ ਕੁੰਡੀ ਲਾ ਕੇ ਰੋਂਦੇ ਆ ਤੇ ਵਾਂਗ ਕਰਦੇ ਜਨਾਨੀਆਂ ਦੇ ਕਿਚ ਕਿਚ ਨੀ। ਹਾਏ ਮਿਰਜ਼ਾ ਹੀ ਸੀ ਜੋ ਬਿੱਲੋ ਗਿਆ ਮਾਰਿਆ, ਤੇ ਜੱਟ ਮਾਰੂ ਫੈਰ ਤੇਰੀ ਹਿੱਕ ਵਿੱਚ ਨੀ। ਆ ਮਿਰਜ਼ਾ ਹੀ ਸੀ ਜੋ ਸਾਲਾ ਗਿਆ ਮਾਰਿਆ, ਤੇ ਜੱਟ ਮਾਰੂ ਫੈਰ ਤੇਰੀ ਹਿੱਕ ਵਿੱਚ ਨੀ। ਭਰਿਆ ਪਿਆ ਆ ਪੰਤਾਲੀ ਦਾ ਤੇ ਦੂਜਾ ਨਾਲ ਧੀ ਬੋਰਨੀ। ਹਾਏ ਨੀ ਮੈਂ ਸਾਧ ਤੋਂ ਜਲਾਦ ਬਣ ਜਾਊਂਗਾ ਜੇ ਗੱਲਾਂ ਕੀਤੀਆਂ ਤੂੰ ਹੋਰ ਨਹੀਂ। ਕਿ ਭਰਿਆ ਪਿਆ ਆ ਪੰਤਾਲੀ ਦਾ ਤੇ ਦੂਜਾ ਨਾਲ ਧੀ ਬੋਰਨੀ। ਹਾਏ ਨੀ ਮੈਂ ਸਾਧ ਤੋਂ ਜਲਾਦ ਬਣ ਜਾਊਂਗਾ ਜੇ ਗੱਲਾਂ ਕੀਤੀਆਂ ਤੂੰ। ਜੇ ਕੋਈ ਤੇਰੀ ਮਜਬੂਰੀ ਹੁਣੇ ਪਿੱਛੇ ਪੈਰ ਪੁੱਟਣੀ, ਹਾਏ ਤੂੰ ਅੱਜ ਤੋਂ ਆਜ਼ਾਦ ਆ ਜਾਂ ਬਿੱਲੋ ਬੁੱਲੇ ਲੁੱਟਣੀ। ਕਿ ਇੱਕੋ ਦਿਨ ਸਾਰੇ ਸਿਵੇ ਬਾਲੂਗਾ, ਇੱਕੋ ਦਿਨ ਸਾਰੇ ਸਿਵੇ ਬਾਲੂਗਾ ਜੇ ਕੀਤੀ ਤੂੰ ਭਾਈਆਂ ਦੀ ਖਿੱਚਣੀ। ਹਾਏ ਮਿਰਜ਼ਾ ਹੀ ਸੀ ਜੋ ਬਿੱਲੋ ਗਿਆ ਮਾਰਿਆ, ਕਿ ਜੱਟ ਮਾਰੂ ਫੈਰ ਤੇਰੀ ਹਿੱਕ ਵਿੱਚ ਨੀ। ਆ ਮਿਰਜ਼ਾ ਹੀ ਸੀ ਜੋ ਸਾਲਾ ਗਿਆ ਮਾਰਿਆ, ਕਿ ਜੱਟ ਮਾਰੂ ਫੈਰ ਤੇਰੀ ਹਿੱਕ ਵਿੱਚ ਨੀ।